ਆਜੋ ਅੱਜ ਤੁਹਾਨੂੰ ਦਿਖਾਲਦੇ ਹਾਂ ਮੇਰੇ ਪਿੰਡ ਕੁੱਕੜਾਂ ਦਾ ਛਿੰਝ ਮੇਲਾ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਦੁਆਬਾ ਦੁਆਬਾ ਕੰਢੀ ਇਲਾਕੇ ਦਾ ਛਿੰਝ ਮੇਲਾ, ਜੋ ਕਿ ਪੁਰਾਤਨ ਤੋਂ ਚੱਲਦਾ ਆ ਰਿਹਾ ਹੈ, ਬਹੁਤ ਸਿਆਣੇ ਬਜ਼ੁਰਗਾਂ ਤੋਂ, ਪੁਰਾਤਨ ਸਮੇਂ ਤੋਂ। ਨੌਜਵਾਨੀ ਤੋਂ ਨਸ਼ਿਆਂ ਤੋਂ ਦੂਰ ਨੌਜਵਾਨੀ ਨੂੰ ਕਰਨੇ ਲਈ, ਭਲਵਾਨੀ ਨੂੰ ਸਾਂਭਣ ਦੇ ਲਈ ਅੱਜ ਤੁਹਾਨੂੰ ਅੱਜ ਦਿਖਾਲਦੇ ਹਾਂ ਪਿੰਡ ਕੁੱਕੜਾਂ ਦਾ ਛਿੰਝ ਮੇਲਾ।
ਚੱਲ ਚੱਲ ਥਾਪੇ, ਕਮੇਟੀ ਕਹਿੰਦੀ ਨਿਬੇੜ ਦੋ ਸ਼ਾਬਾਸ਼। ਵਾਹ ਬਈ ਵਾਹ, ਓ ਹੋ ਹੋ, ਆ ਚੱਲ ਵੀ ਮੁੱਕੀ। ਆਏ ਹਾਏ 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 ਹਾਏ, ਕਿਆ ਹੋਇਆ? ਉਹ ਚੱਲ ਕੁਛ ਨਹੀਂ ਹੋਇਆ, ਚੱਲ ਚੱਲ ਢੋਲੀ ਵੀਰ, ਉਹ ਚੱਲ ਕੁਛ ਨਹੀਂ ਹੋਇਆ। ਬੰਦਾ ਹੀ ਹੈ ਕਿਤੇ ਲੋਹਾ ਥੋੜਾ ਫੜੀ ਫਿਰਦਾ ਹੱਥ 'ਚ। ਆਏ ਹਾਏ ਹਾਏ ਹਾਏ, ਆਓ ਅਰੇ ਹੋਈ ਨਹੀਂ, ਵਿੱਚ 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 ਚੱਲ ਚੱਲ ਕੇ ਵਿੱਚ। ਵਾਹ ਬਈ ਵਾਹ, ਥਾਪਾ ਜੇ ਮੰਨਦਾ ਨਹੀਂ, ਥਾਪਾ ਕਿੰਨੀ ਵਾਰ ਢਾਉਣਾ ਹੁਣ? ਉਧਰ ਭਾਈ ਅਗਰ ਥਾਪਾ ਜਿੱਤੇਗਾ ਸਾਡਾ ਗੋਪੀ ਕੈਨੇਡਾ ਕਹਿੰਦਾ ਦੋ ਹਜ਼ਾਰ ਮੇਰੇ ਵੱਲੋਂ ਵੀ ਹੈ, ਐ ਨੋਟ ਕਰਿਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਭਰਵੀਂ ਹਾਜ਼ਰੀ ਲਵਾਈ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਥਾਪੇ ਦਿਖਾ ਦੇ ਕਲਾ ਛੇਤੀ। ਵਾਹ ਬਈ ਵਾਹ,
ਮੈਂ ਨਹੀਂ ਕਰਾਂਗਾ।
ਥਾਪਾ ਨੇਪਾਲ ਤੇ ਪ੍ਰਤਾਪ ਕਰਨਾਲ। ਹਾਏ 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 ਹਾਏ,
ਲੈਟੇ ਹੈ ਨਹੀਂ ਦੇਖਣਾ ਕਿਆ ਭੈਣ। ਬਿਲਕੁਲ।
ਲਾ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਵਾਹ ਵੀ ਵਾਹ, ਨਹੀਂ ਉਹ ਰੀਸਾਂ ਕਹਿੰਦਾ ਮਿਹਨਤ ਕਰਕੇ ਮਸਲ ਬਣਾਏ ਉਹ ਪੱਥਰ ਤੇ ਲੀਕਾਂ। ਅੱਜ ਉਸ ਜ਼ਮਾਨੇ ਰੁੱਕ ਰੰਗ ਦੀਆਂ ਲੋਕੀ ਕੰਮ ਤਰੀਫਾਂ ਹੁੰਦੀ ਖੇਡ ਕੁਸ਼ਤੀ ਦੀ ਗੱਲ ਅੜਦੀ ਧੂੜ ਅਸਮਾਨੀ। ਭੁੱਟੇ ਵਾਲਿਆ ਜ਼ੋਰ ਲੱਗਦਾ ਲੱਗਦਾ ਚੜੀ ਜਵਾਨੀ। ਆਏ ਭੁੱਟੇ ਵਾਲਿਆ ਜ਼ੋਰ ਲੱਗਦਾ ਲੱਗਦਾ ਚੜੀ ਜਵਾਨੀ। ਬੱਲੇ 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 ਬੱਲੇ, ਆਏ ਹਾਏ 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 ਹਾਏ, ਉਹ ਨਹੀਂ ਉਹ ਰੀਸਾਂ ਅਨਕੇਤ ਤੇ ਨਾਲ ਚੀਨੋ। ਵਾਹ ਬਈ ਵਾਹ, ਦੱਸ ਦੇ ਸਮਝਾ ਦਿਓ ਤੋਂ ਸਭੀ ਏਦਾਂ ਨਹੀਂ ਬਾਹਰ ਜਾਣਾ ਹੈਗਾ, ਏਦਾਂ ਨਹੀਂ ਮੰਨਿਆ ਜਾਣਾ ਬਾਹਰ, ਇਹ ਨੋਟ ਕਰਿਓ। ਕਿ ਮੁੰਡਾ ਵੱਖਰੇ ਔਰ ਵਿਖਾਉਂਦਾ, ਭਾਈ ਮੁੰਡਾ ਵੱਖਰੇ ਔਰ ਵਿਖਾਉਂਦਾ। ਵਾਹ ਬਈ ਵਾਹ, ਬੱਲੇ ਬੱਲੇ, ਹਾਏ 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 ਹਾਏ, ਸਵਾਦ ਵੱਖਰਾ। ਇਹਨੂੰ ਕਹਿੰਦੇ ਵੀ ਤੋਲਾ ਤੋਲਾ ਲੱਗਿਆ ਪਿਆ ਹੈ, ਤੋਲਾ ਤੋਲਾ ਲੱਗਿਆ ਪਿਆ ਹੈ। ਇੱਕ ਪਾਸੇ ਹੁਸੈਨ ਆ ਤੇ ਦੂਜੇ ਪਾਸੇ ਸ਼ਬਾ। ਆਏ ਹਾਏ ਆਏ ਹਾਏ ਹਾਏ ਹਾਏ, ਬੱਲੇ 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 ਬੱਲੇ, ਆਏ ਹਾਏ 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 ਹਾਏ, ਉਹ ਨਹੀਂ ਉਹ ਰੀਸਾਂ, ਆਏ ਹਾਏ ਆਏ ਹਾਏ, ਆ ਕੌਣ? ਇਹ ਆ ਹੁਸੈਨ, ਹੁਸੈਨ ਪਹਿਲਵਾਨ ਈਰਾਨ ਮਲੂਹੇ ਵਾਲਾ ਜਿਹੜਾ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ। ਇਹ ਆ ਹੁਸੈਨ ਪਹਿਲਵਾਨ ਈਰਾਨ। ਵਾਹ ਬਈ ਵਾਹ। ਥਾਪੇ ਥਾਪੇ ਵਾਲੀ ਨਾਲੀ ਲਾ ਦੇ ਜੀ ਰਸ਼ਪਾਲ ਭਾਈ, ਥਾਪੇ ਵਾਲੀ ਨਾਲੀ ਲਾ ਦੀ। ਆ ਜਾਓ ਥਾਪੇ, ਥਾਪਾ ਦੇ ਪ੍ਰਤਾਪ ਆ ਜਾਓ। ਥਾਪੇ ਬਾਅਦ ਚੋਂ ਹੀ ਕਰਾਉਣੀ ਹੈ, ਕਹਿੰਦੇ ਭਾਈ ਖੜ ਜਾ। ਹਾਂ, ਥਾਪਾ ਤੇ ਪ੍ਰਤਾਪ ਰੁਕ ਜਾਓ, ਬਾਹਰ ਹੋ ਜਾਓ ਪਲੀਜ਼, ਬੇਨਤੀ ਹੈ, ਬਾਹਰ ਹੋ ਜਾਓ ਪਲੀਜ਼। ਥਾਪਾ ਤੇ ਪ੍ਰਤਾਪ ਇਹ ਕੁਸ਼ਤੀ ਬਾਅਦ ਚੋਂ ਹੀ ਹੋਣੀ ਹੈ, ਨੋਟ ਕਰਿਓ। ਉਧਰ ਫਾਈਨਲ ਕੁਸ਼ਤੀ ਚੱਲਦੀ ਹੈ ਆਦਰਸ਼ ਜੱਟਲ ਦੀ, ਪਰ ਥਾਪੇ ਵਾਲੀ ਭਾਈ ਅੱਜ ਵੀ ਵੱਡੇ ਮਾਨ ਬੋਦੇ ਕਰਦਾ ਜੱਸੀ ਗਜਰ ਔਰ ਜੱਸ ਗਜਰ ਨੀਦਰਲੈਂਡ। ਲਓ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ। ਇਧਰ ਸ਼ਿਵਾ ਤੇ ਹੁਸੈਨ ਤੇ ਦੂਜੇ ਪਾਸੇ ਬੇਪਨ ਤੇ ਸੁਕੇਸ਼, ਬੇਪਨ ਤੇ ਸੁਕੇਸ਼। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ। ਓਏ ਬਾਤ ਸਮੇਂ ਦੀ ਹੈ। ਉਹ ਕਿ ਚੱਲਦੀ ਹੋਈ ਕੁਸ਼ਤੀ, ਕਹਿੰਦਾ ਢੋਲ ਵਜੇ ਤੋਂ ਪੱਬ ਪੰਜਾਬੀ ਓਏ ਚੁੱਕਣ ਲੱਗਦੇ ਨੇ। ਉਧਰ ਬੱਲੇ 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 ਹੋਈ ਪਈ ਆ। ਇਹ ਕੌਣ? ਇੱਕ ਪਾਸੇ ਹੁਸੈਨ ਤੇ ਨਾਲ ਕਹਿੰਦੇ ਸ਼ਿਵਾ ਏ, ਸ਼ਿਵਾ ਏ। ਘੋਲੀ ਦੋਨੋਂ ਦੀ ਸਿਰੇ ਦੀ ਹੈ, ਮੱਲ ਦੋਨੋਂ ਸਿਰੇ ਹੈ। ਸਕਲ ਵੀ ਹੁਸੈਨ ਤੇ ਸ਼ਿਵਾ, ਹੁਸੈਨ ਤੇ ਸ਼ਿਵਾ, ਚੱਲਦੀ ਹੋਈ ਕੁਸ਼ਤੀ। ਭਾਈ ਵੇਟਰ ਵੀ ਜੇ ਆਵਾਜ਼ ਸੁਣਦੇ ਆ, ਨਾਰਮਲ ਜਿਹਾ ਪਾਣੀ ਪੁੱਛਦਾ ਕਰਦੇ ਯਾਰ। ਇੱਧਰ ਲਾਈਵ ਵਾਲੇ ਕੈਮਰੇ ਕੋਲੇ ਨਾਰਮਲ, ਠੰਡਾ ਨਾ ਹੋਵੇ, ਨਾਰਮਲ। ਲੈ ਚੱਲਦੀ ਹੋਈ ਕੁਸ਼ਤੀ, ਥੋੜਾ ਲਾਈਵ ਵਾਲੇ ਕੈਮਰੇ ਤੋਂ ਸਾਈਡ ਹੋ ਜਿਓ, ਬੇਨਤੀ ਹੱਥ ਜੋੜ ਕੇ। ਰੈਫਰੀ ਸਾਹਿਬ ਘੁੰਮ ਕੇ ਘੁੰਮ ਕੇ। ਉਧਰ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ, ਇੱਧਰ ਸ਼ਿਵਾ ਤੇ ਹੁਸੈਨ, ਉਧਰ ਸੁਕੇਸ਼ ਤੇ ਬੇਬਨ। ਵਾਕਿਆ ਯੁੱਧ ਹੋਇਆ ਪਿਆ, ਯੁੱਧ ਹੋਇਆ ਪਿਆ। ਕਹਿੰਦਾ ਜਦੋਂ ਲੋਹਾ ਕੱਢਦਾ ਲੋਹੇ ਨੂੰ, ਫਿਰ ਭਾਂਬੜ ਵਿੱਚ ਚੰਗਿਆੜਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਓਏ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਵਾਕਿਆ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਹਾਂ ਵੀ ਵਾਹ, ਨਹੀਂ ਉਹ ਰੀਸਾਂ।
ਇਹਨੂੰ ਉਠਾ ਦੇਣਾ ਮੈਂ ਜੋ ਇਹਨੂੰ ਉਠਾ ਦੋ, ਬਾਹਰ ਕੱਢੋ।
ਸ਼ਾਬਾਸ਼ ਸ਼ਾਬਾਸ਼।
ਰੋਵੇ ਨਾ ਕੋਈ, ਪੰਜ ਪੰਜ ਸੌ ਰੁਪਈਆ ਦੇ ਕੇ ਆਰਾਮ ਨਾਲ ਆ ਜਾਓ।
ਬਾਈ ਰੈਫਰੀ ਸਾਹਿਬ ਜੋਗਿੰਦਰ ਕੌਰ ਸਾਹਿਬ ਜੀ, ਸਰਪੰਚ ਸਾਹਿਬ ਕਹਿੰਦੇ ਅਗਰ ਸੁਕੇਸ਼ ਬਾਹਰ ਜਾਂਦਾ ਹੁਣ ਤਾਂ ਦੂਜੇ ਪਾਸੇ ਦੇ ਦਿਓ ਕੁਸ਼ਤੀ।
ਦੇ ਦੋ, ਦੇ ਦੋ, ਦੇ ਦੋ ਨਾਲ ਲੱਗਦੀ।
ਸੈਂਟਰ 'ਚ ਕਰ ਲਓ ਇੱਕ ਵਾਰੀ ਬੇਬਨ, ਬੇਬਨ ਸੈਂਟਰ 'ਚ ਕਰ ਲਓ ਜੀ ਇੱਕ ਵਾਰੀ। ਚਲੋ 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 ਕੁਸ਼ਤੀ ਚਲੋ ਚਲੋ ਸੁਕੇਸ਼ ਢੋਲੀ ਵੀਰ
ਆ ਵੀ ਦੇ।
ਚਲੋ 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 ਜੀ ਚਲੋ ਚਲੋ ਲੈ ਚੱਲਦੀ ਹੈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ।
ਉਹ ਜਾ ਕੇ
ਵਾਹ ਵੀ ਵਾਹ, ਬੱਲੇ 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 ਬੱਲੇ, ਨਹੀਂ ਹੋ ਰੀਸਾਂ।
ਉਹ ਜਾ ਕੇ
ਉਧਰ ਛੇਵੇਂ ਵਾਲੀ ਕੁਸ਼ਤੀ ਦੇ ਵੀ ਹੁਸੈਨ ਵਾਲੀ ਦੇ ਤਿੰਨ ਹਜ਼ਾਰ ਰੁਪਈਆ ਸਾਡੇ ਢੋਲੀ ਵੀਰੇ। ਉਧਰ ਸੁਕੇਸ਼ ਪਹਿਲਵਾਨ ਦੇ ਬਾਰ-ਬਾਰ ਬਾਹਰ ਜਾਣ ਕਰਕੇ ਬੇਬਨ ਪਹਿਲਵਾਨ ਰਾਈਏਵਾਲ ਜਿਹੜਾ ਜੇਤੂ ਦਿੱਤਾ ਗਿਆ। ਵੀਰ ਮੈਂ ਪਹਿਲਾਂ ਇੱਕ ਗੱਲ ਕਹੀ ਸੀਗੀ ਬਾਈ, ਭਰਾ ਭਰਾ ਦੇ ਨਾਲ ਘੁਲ ਕੇ ਜਿਹੜੇ ਜੇਤੂ ਹੋਏ ਆ। ਜਦੋਂ ਕੁਸ਼ਤੀ ਸ਼ੁਰੂ ਹੋਣੀ ਸੀ, ਜਦੋਂ ਹੱਥ ਜੋੜੀ ਹੋਈ ਹੈ, ਉਦੋਂ ਪਹਿਲਾਂ ਇਹ ਰੌਲਾ ਪਿਆ ਵੀ ਇਹ ਦੋਨੋਂ ਮੱਲ ਇੱਕੋ ਖਾੜੇ 'ਚ ਰਹੇ ਆ ਪਹਿਲਾਂ। ਮਲਕ ਸਾਹਿਬ ਸੱਚੀ ਗੱਲ ਹੈ, ਬੇਬਨ ਵੀ ਸੁਭਾਸ਼ ਮਲਕ ਜੀ ਉਹਨਾਂ ਕੋਲ ਰਿਹਾ, ਪਰ ਕਹ ਲਓ ਵੀ ਕਾਂਟਾ ਕੁਸ਼ਤੀ ਕਾਂਟਾ ਹੀ ਹੁੰਦੀ ਆ, ਭਾਈ ਭਾਈ ਵੀ ਲੜਦੇ ਆ। ਜਦੋਂ ਕਹ ਲਓ ਵੀ ਦਿਮਾਗ ਦੇ ਵਿੱਚ ਜਿੱਤ ਹੋਵੇ ਤਾਂ ਭਾਈ ਭਾਈ ਵੀ ਲੜਦੇ ਆ। ਲਾਈਟਾਂ ਵਾਲੇ ਵੀ ਧਿਆਨ ਦੇ, ਲਾਈਟਾਂ ਡਾਊਨ ਹੋ ਗਈਆਂ। ਬਾਈ ਜੌਂਟੀ ਤੇ ਸਾਹਿਲ ਪੁੱਜੋ, ਸਾਹਿਲ ਪੁੱਜ ਗਿਆ, ਜੌਂਟੀ ਜੌਂਟੀ ਜਲਦੀ ਪੁੱਜੇ। ਉਧਰ ਮਿੰਟੂ ਬਾਈ ਗੋਪੀ ਕੈਨੇਡਾ ਤੇ ਸੋਨੂ ਇਟਲੀ, ਇਹਨਾਂ ਭਰਾਵਾਂ ਵੱਲੋਂ ਗੋਪੀ ਕੈਨੇਡਾ ਤੇ ਸੋਨੂ ਇਟਲੀ ਤਿੰਨ ਹਜ਼ਾਰ ਰੁਪਇਆ ਹੁਸੈਨ ਵਾਲੀ ਕੁਸ਼ਤੀ ਦੇ, ਹੁਸੈਨ ਤੇ ਸ਼ੇਵੇ ਵਾਲੀ ਕੁਸ਼ਤੀ ਦੇ। ਬਹੁਤ ਬਹੁਤ ਧੰਨਵਾਦ ਗੋਪੀ ਕੈਨੇਡਾ, ਸੋਨੂ ਇਟਲੀ, ਤਿੰਨ ਹਜ਼ਾਰ ਰੁਪਇਆ ਹੋਏਗਾ। ਥਾਪਾ ਵੀ ਪੁੱਜ ਗਿਆ। ਆਏ ਹਾਏ ਹਾਏ, ਥਾਪੇ ਹੋ ਜਾ ਤਿਆਰ ਜਲਦੀ।
ਪਾਪਾ ਆਇਆ।
ਹਾਂ ਥਾਪੇ ਲਈ ਵੀ ਤਾੜੀਆਂ ਲਾ ਦਿਓ, ਹੁਣ ਲੋਕੀ ਖੁਸ਼ ਹੋ ਗਏ। ਇਹ ਹੈ ਕਹਿ ਲੋ ਦਰਸ਼ਕਾਂ ਦੇ ਮਤਲਬ ਦੀ ਕੁਸ਼ਤੀ ਆ, ਜਿਹੜੀ ਕੁਸ਼ਤੀ ਸ਼ੌਕੀਨਾਂ ਦੇ ਮਤਲਬ ਦੀ ਕੁਸ਼ਤੀ ਜਾਂਦੀ ਹੈ, ਪਰ ਥਾਪੇ ਵਾਲੀ ਭਾਈ ਦਰਸ਼ਕਾਂ ਦੇ ਮਤਲਬ ਦੀ ਹੈ।
ਇਹ ਕਿੱਥੇ ਬੱਕਰੀਆਂ ਚਾਰਦਾ ਰਿਹਾ? ਅੱਗੇ ਘੁਲ ਕੇ ਆਇਆ ਲੱਗਦਾ।
ਚਲੋ ਚਲੋ ਸ਼ਾਬਾਸ਼।
ਇੱਕ ਪਾਸੇ ਆਹ ਕਹਿੰਦੇ ਨੌਜਵਾਨ ਮਨ ਕਰਦਾ ਡੂਮਛੜੀ ਦੀ ਧਰਤੀ ਦਾ, ਪਰ ਕਹਿੰਦੇ ਰਿਹਾਇਸ਼ ਤਰਨ ਤਾਰਨ ਦੇ ਵਿੱਚ ਹੈ। ਲਾਡੀ ਪਹਿਲਵਾਨ ਦਸ ਪੁੱਤਰ ਹੈ ਤੇ ਉਹ ਕਹਿੰਦੇ ਪਹਿਲਵਾਨੀ ਦੇ ਸਿਰ ਤੇ ਨੌਕਰੀ ਕਰਦਾ ਤੇ ਬਤੌਰ ਡੀਐਸਪੀ ਸੇਵਾਵਾਂ ਦੇ ਰਿਹਾ ਹੈ। ਲਾਡੀ ਪਹਿਲਵਾਨ ਦਾ ਸੁਪੁੱਤਰ ਹੈ ਮਨਕਰਨ, ਜਿਹੜਾ ਸਰਦਾਰ ਹੈ ਨੌਜਵਾਨ। ਤੇ ਦੂਜਾ ਮੱਲ ਤੁਹਾਡੇ ਗੁਆਂਢੀ ਕਹ ਲਓ ਵੀ ਗੁਆਂਢੀ ਏਰੀਏ ਦਾ, ਗੁਆਂਢੀ ਨਗਰ ਦਾ ਜਿਹੜਾ ਆ ਨੌਜਵਾਨ ਹੈ ਜੋਤਾ ਪਹਿਲਵਾਨ ਗੱਜਰ ਦੀ ਧਰਤੀ ਦਾ, ਅਖਾੜਾ ਲੱਲੀਆਂ। ਵਾਹ ਵੀ ਵਾਹ। ਚੱਲਦੀ ਹੋਈ ਕੁਸ਼ਤੀ, ਰੈਫਰੀ ਸਾਹਿਬ ਲਾਈਵ ਵਾਲੇ ਕੈਮਰੇ ਤੋਂ ਸਾਈਡ ਹੋ ਜਾਓ, ਬੇਨਤੀ ਹੈ। ਵਾਕਿਆ ਮੈਦਾਨ ਦੇ ਵਿੱਚ ਚੱਲਦੀਆਂ ਹੋਈਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ। ਬੰਸ਼ ਦੇ ਦੀਪਕ ਕਾਕਰਾਣਾ ਐ ਬਿਲਕੁਲ ਤਿਆਰ ਬਰ ਤਿਆਰ ਹੋ ਢੋਲੀ ਵੀਰ। ਆ ਬਈ ਸਾਹਿਲ ਪਹਿਲਵਾਨ ਕੁਹਾਲੀ ਕਬਰ ਦੇ ਸਲਾਮੀ ਨੌਜਵਾਨ ਹੈ ਸਾਹਿਲ। ਆ ਨੌਜਵਾਨ ਨੇ ਮੁੱਲਾਂਪੁਰ ਦੀ ਧਰਤੀ ਤੇ ਇਤਿਹਾਸ ਰਚਦਾ ਜਦੋਂ ਸਿਕੰਦਰ ਸ਼ੇਖ ਨੂੰ ਜਿੱਤ ਕੀਤਾ ਹੈ। ਬਾਈ ਤਾੜੀਆਂ ਲਾ ਦਿਓ। ਆ ਸਾਹਿਲ ਹੈ ਕੁਹਾਲੀ ਵਾਲਾ, ਜਿਸ ਨੌਜਵਾਨ ਨੇ ਹੁਣ ਸਲਾਮੀ ਦਿੱਤੀ ਹੈ। ਆਇਆ ਸਾਹਿਲ ਕੁਹਾਲੀ ਤੇਰਾਂ ਤਰੀਕ ਨੂੰ ਕਹਿ ਲੋ ਬਈ ਮੁੱਲਾਂਪੁਰ ਗਰੀਬਦਾਸ ਦੀ ਧਰਤੀ ਤੇ ਨੌਜਵਾਨ ਨੇ ਸਿਰਾ ਕੁਸ਼ਤੀ ਦਿਖਾਈ ਹੈ, ਸਿਰਾ ਕੁਸ਼ਤੀ ਦਿਖਾਈ ਹੈ। ਲਓ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ, ਇੱਧਰ ਜੋਤਾ, ਜੋਤੇ ਦੇ ਨਾਲ ਮਨ ਕਰਨ। ਸਰਪੰਚ ਸਾਹਿਬ ਸਾਈਡ ਹੋ ਜਿਓ। ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ ਕਿ ਮੁੱਲ ਪੈਣ ਸ਼ਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ ਧੰਨ ਚੋਰ ਜ਼ਬਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰ ਕਰ ਹੀ ਜਾਂਦੇ ਮਨਮਾਨੀ। ਕੌਣ ਮਨ ਕਰਨ ਨਾ ਇਸ ਨੌਜਵਾਨ ਦਾ। ਦੇਖਿਓ ਬੱਲੇ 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 ਅਭਿਸ਼ੇਕ, ਆਏ ਹਾਏ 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 ਹਾਏ, ਉਹ ਸਵਾਦ ਸੂਦ ਆਉਂਦਾ ਫਿਰ। ਵਾਹ ਵੀ ਵਾਹ। ਬੜਾ ਦੇਖਿਓ ਬੱਲੇ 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 ਅਭਿਸ਼ੇਕ, ਆਏ ਹਾਏ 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 ਹਾਏ, ਉਹ ਸਵਾਦ ਸੂਦ ਆਉਂਦਾ ਫਿਰ। ਵਾਹ ਵੀ ਵਾਹ।